ਦੋਸਤੋ, 2-3 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਸੀ ਤੇ ਪੋਸਟ ਕੀਤੀ ਸੀ ਇਸੇ ਚੈਨਲ ਤੇ, ਜਿਸ ਵਿੱਚ ਅਸੀਂ ਜ਼ਿਕਰ ਕੀਤਾ ਸੀ ਕਿ ਕੀ ਪੜ੍ਹਨਾ ਚਾਹੀਦਾ ਹੈ ਤੇ ਕਿਉਂ ਪੜ੍ਹਨਾ ਚਾਹੀਦਾ ਹੈ। ਕੀ ਦੇ ਵਿੱਚ ਆਪਾਂ ਇਸ ਸਵਾਲ ਦੇ ਨਾਲ ਗੁੱਥਮ ਗੁੱਥਾ ਹੋਏ ਸੀ ਕਿ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਸਿਰਫ ਨਾਵਲ, ਕਹਾਣੀਆਂ, ਕਵਿਤਾ, ਨਾਟਕ ਜਾਂ ਵਾਰਤਕ ਹੀ ਪੜ੍ਹਨੀ ਚਾਹੀਦੀ ਹੈ ਜਾਂ ਕੁਝ ਹੋਰ ਵੀ ਪੜ੍ਹਨਾ ਚਾਹੀਦਾ ਹੈ। ਤੇ ਉਸ ਵੀਡੀਓ ਦੇ ਵਿੱਚ ਆਪਾਂ ਇਹ ਸਮਝਣ ਦਾ ਯਤਨ ਕੀਤਾ ਸੀ ਕਿ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਸਾਨੂੰ sociology, psychology, anthropology, history, polity, ਅਨੇਕ ਵਿਸ਼ੇ ਹਨ ਦੁਨੀਆ ਦੇ, ਵਿਗਿਆਨ ਹੈ, ਮਨੋਵਿਗਿਆਨ ਹੈ, ਸਮਾਜ ਸ਼ਾਸਤਰ ਹੈ, ਮਾਨਵ ਵਿਗਿਆਨ ਹੈ ਤੇ ਹੋਰ ਅਨੇਕ ਵਿਸ਼ੇ ਹਨ ਜਿਹੜੇ ਕਿ ਸਾਨੂੰ ਪੜ੍ਹਨੇ ਚਾਹੀਦੇ ਹਨ। ਇਤਿਹਾਸ ਕੀ ਹੈ, ਭੂਗੋਲ ਕੀ ਹੈ, ਨਾਗਰਿਕਤਾ ਕੀ ਹੈ, ਜਾਂ ਜੋ ਸਿਆਸਤ ਹੈ, ਸਿਆਸਤ ਦੇ ਬਾਰੇ ਜਾਂ ਦੁਨੀਆ ਦੇ ਹੋਰ ਚਿੰਤਨ ਜ਼ਰੂਰ ਸਾਨੂੰ ਪੜ੍ਹਨਾ ਚਾਹੀਦਾ ਹੈ। ਧਰਮ ਦਾ ਇਤਿਹਾਸ, ਇਤਿਹਾਸ, ਹੋਰ ਅਲੱਗ-ਅਲੱਗ ਦਰਸ਼ਨ ਸ਼ਾਸਤਰ ਦੀਆਂ ਜਿਹੜੀਆਂ ਵਿਧੀਆਂ ਵਿਧਾਵਾਂ ਨੇ, ਉਹਨਾਂ ਨੂੰ, ਵਿਸ਼ਿਆਂ ਨੂੰ ਪੜ੍ਹਨਾ ਚਾਹੀਦਾ ਹੈ। ਤੇ ਕਿਉਂ ਪੜ੍ਹਨਾ ਚਾਹੀਦਾ ਹੈ, ਇਸ ਗੱਲ ਦਾ ਵੀ ਅਸੀਂ ਵਿਆਖਿਆ ਕੀਤੀ ਸੀ, ਇਸ ਨੂੰ ਸਮਝਣ ਦਾ ਯਤਨ ਕੀਤਾ ਸੀ। ਅੱਜ ਦੀ ਵੀਡੀਓ ਦੇ ਵਿੱਚ ਅੱਜ ਅਸੀਂ ਇਹ ਸਮਝਣ ਦਾ ਯਤਨ ਕਰਾਂਗੇ ਕਿ ਪੜ੍ਹਨਾ ਕਿਵੇਂ ਚਾਹੀਦਾ ਹੈ। ਤੇ ਇਹ ਮੈਨੂੰ ਲੱਗਦਾ ਹੈ ਕਿ ਇਹ ਜ਼ਰੂਰੀ ਹੈ ਕਿ ਸਾਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਕਿਵੇਂ ਪੜ੍ਹਨਾ ਚਾਹੀਦਾ ਹੈ। ਆਓ ਆਪਾਂ ਇਸ ਵਿਸ਼ੇ ਨੂੰ ਸਮਝੀਏ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਤਾਂ ਦੋਸਤੋ, ਪੜ੍ਹਨਾ ਕਿਵੇਂ ਚਾਹੀਦਾ ਹੈ? ਇੱਕ ਤਾਂ ਇਹ ਸਵਾਲ ਜਿਹੜਾ ਹੈ, ਇਹ ਦੋ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ। ਇੱਕ ਤਾਂ ਇਹ ਹੈ ਕਿ ਕਿਵੇਂ ਪੜ੍ਹਨਾ ਹੈ, ਕਿਸੇ ਕਿਤਾਬ ਨੂੰ ਕਿਵੇਂ ਪੜ੍ਹਨਾ ਹੈ, ਮਤਲਬ ਤੇਜ਼ੀ ਨਾਲ ਕਿਵੇਂ ਪੜ੍ਹਨਾ ਹੈ, ਵਧੀਆ ਤਰੀਕੇ ਨਾਲ ਕਿਵੇਂ ਪੜ੍ਹਨਾ ਹੈ ਤਾਂ ਜੋ ਸਾਨੂੰ ਉਹ ਸਮਝ ਲੱਗ ਜਾਵੇ। ਤਾਂ ਉਸ ਦਾ ਤਾਂ ਇਹੀ ਹੈ ਕਿ ਸਾਨੂੰ ਅਭਿਆਸ ਜਦੋਂ ਅਸੀਂ ਕਰਦੇ ਹਾਂ, ਮਤਲਬ ਪੜ੍ਹਦੇ ਹਾਂ, ਵਾਰ-ਵਾਰ ਪੜ੍ਹਦੇ ਹਾਂ, ਤਾਂ ਆਪਣੇ ਆਪ ਪ੍ਰੈਕਟਿਸ ਦੇ ਨਾਲ ਸਾਨੂੰ ਪੜ੍ਹਨਾ ਆ ਜਾਂਦਾ ਹੈ। ਦੂਸਰਾ ਇਹ ਹੈ ਕਿ ਜਦੋਂ ਅਸੀਂ ਪੜ੍ਹਨਾ ਹੈ ਤਾਂ ਉਦੋਂ ਪਹਿਲਾਂ ਸੌਖੀਆਂ ਕਿਤਾਬਾਂ, ਉਹ ਕਿਤਾਬਾਂ ਜਿਹੜੀਆਂ ਤੁਹਾਨੂੰ ਰੌਚਕ ਲੱਗਦੀਆਂ ਨੇ, ਜਿਹੜੀਆਂ ਤੁਹਾਨੂੰ ਇੰਟਰਸਟਿੰਗ ਲੱਗਦੀਆਂ ਨੇ, ਉਹ ਕਿਤਾਬਾਂ, ਉਹ ਵਿਸ਼ੇ ਜਿਹੜੇ ਨੇ ਪਹਿਲਾਂ ਪੜ੍ਹੋ ਤੇ ਬਾਅਦ ਦੇ ਵਿੱਚ ਜਿਹੜੇ ਹਨ ਥੋੜ੍ਹੇ ਜਿਹੇ ਹਲਕੇ ਜਿਹੇ ਨੀਰਸ ਜਾਂ ਹਲਕੇ ਜਿਹੇ ਔਖੇ ਜਿਹੜੇ ਲੱਗਦੇ ਹਨ, ਤੇ ਫਿਰ ਉਧਰ ਨੂੰ ਆਪਾਂ ਈਜ਼ੀ ਟੂ ਡਿਫੀਕਲਟ ਆਪਾਂ ਜਿਸ ਨੂੰ ਕਹਿੰਦੇ ਆ, ਜਾਂ ਨੋਨ ਟੂ ਅਨਨੋਨ, ਜਿਹੜੀਆਂ ਅਲੱਗ-ਅਲੱਗ ਮੈਗਜ਼ੀਨਸ ਨੇ, ਜਿਹੜੀਆਂ ਪੜ੍ਹਨ ਦੀਆਂ, ਟੀਚਿੰਗ ਦੀਆਂ ਮੈਗਜ਼ੀਨ ਜਿਹਨਾਂ ਨੂੰ ਕਹਿੰਦੇ ਆ, ਤਾਂ ਉਹਨਾਂ ਦੀ ਅਸੀਂ ਵਰਤੋਂ ਜਿਹੜੀ ਆ, ਮਾਧਿਅਮ ਜਿਹੜੇ ਆ, ਉਹਨਾਂ ਦੀ ਵਰਤੋਂ ਅਸੀਂ ਕਰਦੇ ਆ। ਤਾਂ ਪਹਿਲਾਂ ਸੌਖਾ ਪੜ੍ਹੋ, ਪਹਿਲਾਂ ਇੰਟਰਸਟਿੰਗ ਪੜ੍ਹੋ, ਪਹਿਲਾਂ ਉਹ ਪੜ੍ਹੋ ਜਿਹੜਾ ਤੁਹਾਨੂੰ ਸਰਲ ਲੱਗਦਾ, ਜਿਹੜਾ ਤੁਹਾਨੂੰ ਸਮਝ ਆਉਂਦਾ ਹੈ, ਜਿਹੜਾ ਤੁਹਾਨੂੰ ਪੜ੍ਹਨ ਨੂੰ ਜੀ ਕਰਦਾ ਹੈ। ਤਾਂ ਇਹ ਤਾਂ ਚਲੋ ਆਪਣਾ ਇੱਕ ਸਾਧਨ ਹੈ, ਤਰੀਕਾ ਹੈ, ਮਾਧਿਅਮ ਹੈ ਕਿ ਕਿਵੇਂ ਪੜ੍ਹਨਾ ਹੈ। ਪਰ ਅਸਲੀ ਸਵਾਲ ਇਹ ਹੈ ਕਿ ਕਿਵੇਂ ਪੜ੍ਹਨਾ ਹੈ ਦਾ ਜੋ ਅਸੀਂ ਜਿਸ ਕੁਐਸਚਨ ਦੇ ਨਾਲ, ਜਿਹੜੇ ਸਵਾਲ ਦੇ ਰੂਬਰੂ ਆ, ਉਹ ਇਹ ਹੈ ਕਿ ਪੜ੍ਹਨਾ ਕਿਵੇਂ ਹੈ ਕਿ ਤੁਹਾਡੇ ਉੱਤੇ ਉਸ ਦਾ ਅਸਰ ਪਵੇ। ਤਾਂ ਉਹ ਜਿਹੜਾ ਸਵਾਲ ਹੈ, ਉਸ ਨੂੰ ਸਮਝਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਛੋਟੀ ਜਿਹੀ। ਜਦੋਂ ਅਸੀਂ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਹਾਂ, ਤਾਂ ਉਦੋਂ ਅਕਸਰ ਡਿਬੇਟ ਜਾਂ ਬਹਿਸ ਜਾਂ ਵਾਦ ਵਿਵਾਦ ਮੁਕਾਬਲੇ ਹੁੰਦੇ ਨੇ। ਉਹਨਾਂ ਦੇ ਵਿੱਚ ਆਮ ਕਰਕੇ ਇਹੋ ਜਿਹੇ ਵਿਸ਼ੇ ਹੁੰਦੇ ਆ ਕਿ ਕੀ ਪਿਆਰ ਵਿਆਹ ਹੋਣਾ ਚਾਹੀਦਾ ਹੈ ਜਾਂ ਲਵ ਮੈਰਿਜ ਹੋਣੀ ਚਾਹੀਦੀ ਹੈ ਜਾਂ ਅਰੇਂਜਡ ਮੈਰਿਜ ਹੋਣੀ ਚਾਹੀਦੀ ਹੈ। ਤਾਂ ਉਸ ਦੇ ਵਿੱਚ ਕੀ ਹੈ ਕਿ ਇੱਕ ਪਾਸੇ ਤਾਂ ਕੁਝ ਵਿਦਿਆਰਥੀ ਜਾਂ ਇੱਕ ਵਿਦਿਆਰਥੀ ਤਾਂ ਉਸ ਦੇ ਹੱਕ ਦੇ ਵਿੱਚ ਬੋਲਦਾ ਹੈ, ਦੂਸਰਾ ਉਸ ਦੇ ਵਿਰੋਧ ਵਿੱਚ ਬੋਲਦਾ ਹੈ। ਜਾਂ ਜਿਹੜੀ ਤੁਹਾਡੀ ਸਟੱਡੀਜ਼ ਹੈ, ਜਿਹੜਾ ਤੁਹਾਡਾ ਅਧਿਐਨ ਹੈ, ਜਿਹੜੀ ਤੁਹਾਡੀ ਪੜ੍ਹਾਈ ਹੈ, ਜਿਹੜੀ ਤੁਹਾਡੀ ਸਿੱਖਿਆ ਹੈ, ਉਹ ਮਾਂ ਬੋਲੀ ਵਿੱਚ ਹੋਣੀ ਚਾਹੀਦੀ ਹੈ ਜਾਂ ਕਿਸੇ ਹੋਰ ਭਾਸ਼ਾ ਦੇ ਵਿੱਚ ਜਾਂ ਵਿਦੇਸ਼ੀ ਭਾਸ਼ਾ ਵਿੱਚ ਜਾਂ ਅੰਗਰੇਜ਼ੀ ਦੇ ਵਿੱਚ ਹੋਣੀ ਚਾਹੀਦੀ ਹੈ। ਤਾਂ ਇੱਕ ਬੱਚਾ ਜਿਹੜਾ ਹੈ ਉਹ ਮਾਂ ਬੋਲੀ ਦੇ ਹੱਕ ਵਿੱਚ ਬੋਲੂਗਾ, ਦੂਸਰਾ ਜਿਹੜਾ ਹੈ ਅੰਗਰੇਜ਼ੀ ਦੇ ਹੱਕ ਦੇ ਵਿੱਚ ਬੋਲੂਗਾ। ਇਸੇ ਤਰੀਕੇ ਨਾਲ ਹੋਰ ਅਨੇਕ ਵਿਸ਼ੇ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਅਸੀਂ ਵਾਦ ਵਿਵਾਦ ਪ੍ਰੀਖਿਆਵਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਭਾਗ ਲੈਂਦੇ ਹਾਂ। ਉਸ ਵੇਲੇ ਕੀ ਹੁੰਦਾ ਏ ਕਿ ਅਸੀਂ ਇਹ ਇੱਕ ਜਿਸ ਵਿਸ਼ੇ ਦੇ ਪੱਖ ਵਿੱਚ ਬੋਲਣਾ ਹੈ ਤਾਂ ਅਸੀਂ ਉਸ ਪੱਖ ਦੇ ਵਿੱਚ ਦਲੀਲਾਂ ਲੱਭਦੇ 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 ਅਸੀਂ ਅਨੇਕ ਕਿਤਾਬਾਂ ਨੂੰ ਛਾਣਦੇ ਹਾਂ, ਫਰੋਲਦੇ ਹਾਂ। ਅਸੀਂ ਕੰਪਿਊਟਰ ਤੋਂ, ਅਸੀਂ ਇੰਟਰਨੈਟ ਤੋਂ, ਅਸੀਂ ਗੂਗਲ ਤੋਂ, ਅਸੀਂ ਆਪਣੇ ਦੋਸਤ ਮਿੱਤਰਾਂ ਤੋਂ, ਆਪਣੇ ਅਨੁਭਵ ਦੇ ਵਿੱਚੋਂ ਉਹਨਾਂ ਨੁਕਤਿਆਂ ਨੂੰ ਅਸੀਂ ਇਕੱਠੇ ਕਰਕੇ ਤੇ ਆਪਣੀ ਕਾਪੀ ਉੱਤੇ ਲਿਖ ਲੈਂਦੇ ਹਾਂ ਤੇ ਫਿਰ ਵਾਰ-ਵਾਰ ਅਤੇ ਫਿਰ ਜਦੋਂ ਮੰਚ ਤੇ ਜਾਂਦੇ ਹਾਂ ਤਾਂ ਉਦੋਂ ਉਹਨਾਂ ਨੂੰ ਪੇਸ਼ ਕਰਦੇ ਹਾਂ। ਇੱਕ ਵਾਰੀ ਇੱਕ ਬੰਦਾ ਪੇਸ਼ ਕਰਦਾ ਹੈ, ਬੱਚਾ ਪੇਸ਼ ਕਰਦਾ, ਵਿਦਿਆਰਥੀ ਉਹਨਾਂ ਨੁਕਤਿਆਂ ਨੂੰ ਪੇਸ਼ ਕਰਦਾ ਹੈ। ਫਿਰ ਜਿਸਨੇ ਅੰਗਰੇਜ਼ੀ ਦੇ ਹੱਕ ਦੇ ਵਿੱਚ ਜਾਂ ਪੰਜਾਬੀ ਮਾਂ ਬੋਲੀ ਦੇ ਵਿਰੋਧ ਦੇ ਵਿੱਚ ਬੋਲਣਾ ਹੈ ਤਾਂ ਉਹ ਆਪਦੇ ਨੁਕਤੇ ਬੋਲੇਗਾ। ਫਿਰ ਉਸ ਨੁਕਤਿਆਂ ਦੇ ਵਿੱਚੋਂ ਇੱਕ ਨੁਕਤਾ ਕੱਢ ਕੇ ਤੇ ਫਿਰ ਉਸ ਦੀ ਨੁਕਤਾਚੀਨੀ ਇੱਕ ਜਣਾ ਕਰੇਗਾ, ਫਿਰ ਉਸ ਦੀ ਨੁਕਤਾਚੀਨੀ ਦਾ ਫਿਰ ਅਗਲਾ ਉਹ ਜਵਾਬ ਦੇਵੇਗਾ। ਤਾਂ ਐਂ ਤੁਹਾਡਾ ਜਿਹੜਾ ਹੈ ਉਹ ਵਿਵਾਦ ਵਿਵਾਦ ਜਿਹੜਾ ਹੈ, ਵਾਦ ਵਿਵਾਦ ਦੀ ਜਿਹੜੀ ਮੁਕਾਬਲੇ ਦੀ ਜਿਹੜੀ ਪ੍ਰੀਖਿਆ ਹੈ ਤਾਂ ਉਹ ਚੱਲਦੀ ਹੈ। ਇਹ ਰੁਝਾਨ ਜਿਹੜਾ ਹੈ, ਇਹ ਭਾਵੇਂ ਕਿ ਸਟੇਜ ਦੇ ਉੱਤੇ ਬੋਲਣ ਜਾਂ ਤੁਹਾਡੇ ਵਿੱਚ ਜਿਹੜੀ ਹੈ ਇੱਕ ਆਰਗੂਮੈਂਟ ਕਰਨ ਦੀ ਕਲਾ ਜਿਹੜੀ ਹੈ, ਉਹ ਤਾਂ ਪਬਲਿਕ ਸਪੀਕਿੰਗ, ਜਨਤਕ ਜਿਹੜੀ ਬੋਲਣਾ ਹੈ, ਤਾਂ ਉਹਦੇ ਲਈ ਤਾਂ ਤੁਹਾਡੇ ਸਹਾਇਕ ਹੁੰਦੀ ਹੈ। ਪਰ ਇਹ ਚੀਜ਼ ਜਿਹੜੀ ਹੈ ਕਈ ਵਾਰ ਨਹੀਂ, ਸਗੋਂ ਦੀ ਜ਼ਿਆਦਾਤਰ ਜਿਹੜਾ ਹੈ ਉਹ ਸਾਡੀ ਕੰਡੀਸ਼ਨਿੰਗ ਇਸ ਤਰੀਕੇ ਨਾਲ ਹੁੰਦੀ ਹੈ ਕਿ ਅਸੀਂ ਇੱਕ ਵਿਚਾਰ ਜਾਂ ਇੱਕ ਵਿਚਾਰਧਾਰਾ ਨਾਲ ਜੁੜ ਜਾਂਦੇ ਹਾਂ ਤੇ ਫਿਰ ਅਸੀਂ ਉਸੇ ਵਿਚਾਰਧਾਰਾ ਨੂੰ ਪਰਿਪੱਕ ਕਰਨ ਦੇ ਲਈ ਜਾਂ ਆਪਦੇ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦੇ ਲਈ, ਲੋਕਾਂ ਨੂੰ ਮਨਾਉਣ ਦੇ ਲਈ ਅਸੀਂ ਨੁਕਤੇ ਲੱਭਦੇ ਹਾਂ। ਮਹਾਸ਼ਵੇਤਾ ਦੇਵੀ ਨੇ ਵੀ ਇੱਕ ਜਗ੍ਹਾ ਤੇ ਲਿਖਿਆ ਸੀ ਕਿ ਅਕਸਰ ਕੀ ਹੁੰਦਾ ਹੈ ਕਿ ਕੋਈ ਧਾਰਮਿਕ ਵਿਅਕਤੀ ਜਿਹੜਾ ਹੈ ਜਦੋਂ ਕਿਤਾਬ ਪੜ੍ਹਦਾ ਹੈ ਤਾਂ ਉਹ ਆਪਣੇ ਧਰਮ ਦੇ ਵਿੱਚ ਜੋ ਵਿਚਾਰਧਾਰਾਵਾਂ, ਜੋ ਨੁਕਤੇ ਹਨ, ਜੋ ਗੱਲਾਂ ਨੇ, ਉਹਨਾਂ ਨੂੰ ਲੋਕਾਂ ਨੂੰ ਮਨਾਉਣ ਦੇ ਲਈ ਨੁਕਤੇ ਲੱਭਦਾ ਹੈ, ਆਪਦੇ ਆਪ ਨੂੰ ਧਰਵਾਸ ਦੇਣ ਦੇ ਲਈ ਨੁਕਤੇ ਲੱਭਦਾ ਹੈ। ਇਹ ਗੱਲ ਜਿਹੜੀ ਹੈ ਆਮ ਕਰਕੇ ਸਿਆਸਤ ਦੇ ਵਿੱਚ, ਆਮ ਕਰਕੇ ਧਰਮ ਦੇ ਵਿੱਚ ਜਾਂ ਆਮ ਕਰਕੇ ਸਮਾਜਿਕ ਮਸਲਿਆਂ ਦੇ ਵਿੱਚ ਹੁੰਦੀ ਹੈ ਕਿ ਜਾਂ ਤੁਸੀਂ ਕਿਸ ਸਿਆਸੀ ਆਗੂ ਨੂੰ ਜਾਂ ਕਿਸ ਸਿਆਸੀ ਜਿਹੜੀ ਪਾਰਟੀ ਜਾਂ ਰਾਜਸੀ ਦਲ ਆ ਉਸ ਦੇ ਹੱਕ ਦੇ ਵਿੱਚ ਜਾਂ ਉਸ ਦੇ ਵਿਰੋਧ ਵਿੱਚ ਆ, ਤਾਂ ਤੁਸੀਂ ਨੁਕਤੇ ਅਖਬਾਰ ਪੜ੍ਹ ਕੇ, ਮੈਗਜ਼ੀਨ ਪੜ੍ਹ ਕੇ, ਕਿਤਾਬਾਂ ਪੜ੍ਹ ਕੇ ਜਾਂ ਇੱਕ ਦੂਜੇ ਤੋਂ ਪੁੱਛ ਕੇ ਉਹ ਨੁਕਤੇ ਇਕੱਠੇ ਕਰਦੇ ਰਹਿੰਦੇ ਹੋ। ਪਰ ਮੈਨੂੰ ਲੱਗਦਾ ਹੈ ਕਿ ਪੜ੍ਹਨ ਦਾ ਮਨੋਰਥ ਇਹ ਨਹੀਂ ਹੈ।
ਪੜ੍ਹਨ ਦਾ ਮਨੋਰਥ ਕੀ ਹੈ? ਕਿ ਸੱਚ ਦੀ ਤਲਾਸ਼ ਕਰਨਾ, ਸੱਚ ਲੱਭਣਾ। ਓਸ਼ੋ ਰਜਨੀਸ਼ ਇੱਕ ਜਗ੍ਹਾ ਦੇ ਉੱਤੇ ਕਹਿੰਦਾ ਹੈ ਕਿ ਜਦੋਂ ਅਸੀਂ, ਉਸਦੀ ਇੱਕ ਕਿਤਾਬ ਦਾ ਨਾਮ ਵੀ ਹੈ ਕਿ ਮੈਂ ਮੌਤ ਸਿਖਾਉਂਦਾ ਹਾਂ। ਮੈਂ ਮੌਤ ਸਿਖਾਉਂਦਾ ਹਾਂ ਜਾਂ ਆਈ ਟੀਚ ਡੈਥ ਦਾ ਮਤਲਬ ਇਹ ਨਹੀਂ ਕਿ ਉਹ ਤੁਹਾਨੂੰ ਮਰਨਾ ਸਿਖਾਉਂਦਾ ਹੈ, ਜਾਂ ਜਿਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਵੀ ਹੈ ਕਿ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਐ ਪੂਰਨ ਪਰਮਾਨੰਦ। ਤਾਂ ਉਹ ਇੱਕ ਅਲੱਗ ਦਰਸ਼ਨ ਹੈ, ਇੱਕ ਅਲੱਗ ਚਿੰਤਨ ਹੈ। ਪਰ ਮੈਂ ਮੌਤ ਸਿਖਾਉਂਦਾ ਹਾਂ ਦਾ ਮਤਲਬ ਹੈ ਕਿ ਮੈਂ ਤੁਹਾਨੂੰ ਦੱਸਦਾ ਹਾਂ, ਜਾਂ ਉਹ ਜਿਹੜੀ ਗੱਲ ਪ੍ਰੀਚ ਕਰਦਾ, ਪ੍ਰਵਚਨ ਦਿੰਦਾ ਹੈ ਕਿ ਤੁਸੀਂ ਹੁਣ ਤੱਕ ਜੋ ਲਰਨ ਕੀਤਾ, ਜੋ ਤੁਹਾਡੇ ਵਿਚਾਰ ਜਾਂ ਤੁਹਾਡੀ ਵਿਚਾਰਧਾਰਾ ਹੈ, ਉਸ ਨੂੰ ਖਤਮ ਕਰ ਦਵੋ ਤੇ ਫਿਰ ਨਵੇਂ ਸਿਰੇ ਤੋਂ ਲੱਭਣਾ ਸ਼ੁਰੂ ਕਰ ਦਵੋ। ਮੰਨ ਲਵੋ ਕਿ ਤੁਸੀਂ ਇੱਕ ਆਸਤਿਕ ਵਿਅਕਤੀ ਹੋ, ਤੁਸੀਂ ਰੱਬ ਦੇ ਵਿੱਚ, ਤੁਸੀਂ ਈਸ਼ਵਰ ਵਿੱਚ, ਤੁਸੀਂ ਪ੍ਰਭੂ ਦੇ ਵਿੱਚ, ਅੱਲਾ ਦੇ ਵਿੱਚ, ਖੁਦਾ ਵਿੱਚ, ਪ੍ਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦੇ ਹੋ। ਤੁਸੀਂ ਅੱਜ ਆਪਣਾ ਵਿਸ਼ਵਾਸ ਖਤਮ ਕਰ ਦਵੋ, ਹੁਣ ਤੁਸੀਂ ਨਵੇਂ ਸਿਰੇ ਤੋਂ ਲੱਭਣਾ ਸ਼ੁਰੂ ਕਰ ਦਵੋ। ਜੇਕਰ ਤੁਸੀਂ ਲੱਭਦੇ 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 ਤੁਹਾਨੂੰ ਪ੍ਰਮਾਤਮਾ ਲੱਭ ਜਾਂਦਾ ਹੈ, ਤਾਂ ਫਿਰ ਤੁਸੀਂ ਹੁਣ ਆਪਣੇ ਆਪ ਦੇ ਵਿੱਚ ਵਿਸ਼ਵਾਸ ਹੈ ਤੁਹਾਨੂੰ ਕਿ ਮੈਂ ਪ੍ਰਮਾਤਮਾ ਨੂੰ ਲੱਭਿਆ ਹੈ। ਉਸੇ ਤਰੀਕੇ ਦੇ ਨਾਲ ਨਾਸਤਿਕ ਬਣਨ ਦੀ ਬਜਾਏ ਤੁਸੀਂ ਆਪਣੀ ਜੋ ਨਾਸਤਿਕ ਵਿਚਾਰਧਾਰਾ ਉਸ ਨੂੰ ਖਤਮ ਕਰ ਦੇਵੋ ਤੇ ਆਪਣਾ ਜਿਹੜਾ ਹੈ ਤਰਕ ਦੇ ਰਾਹੀਂ ਦੁਨੀਆ ਨੂੰ ਸਮਝਣ ਦਾ ਯਤਨ ਕਰੋ। ਤੇ ਅਜਿਹਾ ਕਰਦਿਆਂ ਕਰਦਿਆਂ ਜੇ ਤੁਹਾਨੂੰ ਦੁਨੀਆ ਸਮਝ ਆਉਣ ਲੱਗ ਜਾਂਦੀ ਹੈ, ਤਾਂ ਫਿਰ ਅਸੀਂ ਉਹ ਪੱਲਾ ਫੜ ਲਵਾਂਗੇ। ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਅਸੀਂ ਇੱਕ ਵਿਚਾਰਧਾਰਾ ਦੇ ਨਾਲ ਜੁੜ ਕੇ, ਇੱਕ ਆਦਰਸ਼ਕ ਵਿਚਾਰ ਦੇ ਨਾਲ ਜੁੜ ਕੇ ਅਤੇ ਉਸੇ ਨੂੰ ਹੀ ਸਹੀ ਸਾਬਤ ਕਰਨ ਦੇ ਲਈ ਜ਼ਿੰਦਗੀ ਭਰ ਲੱਗਦੇ ਰਹਾਂਗੇ, ਲੱਗੇ ਰਹਾਂਗੇ, ਤਾਂ ਸਾਨੂੰ ਕਿਤਾਬਾਂ ਜਿਹੜੀਆਂ ਹਨ ਉਹ ਸਾਡੇ ਲਈ ਔਜ਼ਾਰ ਜਾਂ ਟੂਲ ਤਾਂ ਬਣ ਸਕਦੀਆਂ ਹਨ, ਪਰ ਤੁਹਾਡੇ ਵਿੱਚ ਕੋਈ ਸਥਾਈ ਜਾਂ ਕੋਈ ਵਧੀਆ ਪਰਿਵਰਤਨ ਨਹੀਂ ਆਵੇਗਾ। ਪੜ੍ਹਨ ਦੇ ਵੇਲੇ ਤੁਹਾਨੂੰ ਕੀ ਚਾਹੀਦਾ ਹੈ ਕਿ ਲਚਕੀਲੇ ਹੋ ਕੇ ਪੜ੍ਹੋ। ਇਹ ਸੋਚ ਕੇ ਪੜ੍ਹੋ ਕਿ ਇਹ ਕਿਤਾਬ ਜੋ ਲਿਖੀ ਹੈ ਉਸਦੇ ਵਿਚਾਰ ਜੇ ਤੁਹਾਨੂੰ ਸਹੀ ਲੱਗੇ ਤਾਂ ਤੁਸੀਂ ਉਹਨਾਂ ਨੂੰ ਮੰਨ ਲਵੋਗੇ ਅਤੇ ਆਪਣੇ ਜਿਹੜੇ ਵਿਚਾਰ ਹਨ ਉਹਨਾਂ ਨੂੰ ਛੱਡ ਦਵੋਗੇ। ਜਦੋਂ ਤੁਸੀਂ ਇਸ ਭਾਵਨਾ ਨਾਲ ਪੜ੍ਹੋਗੇ ਤਾਂ ਤੁਹਾਡੇ ਵਿੱਚ ਪਰਿਵਰਤਨ ਹੋਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ ਤੇ ਤੁਹਾਡੀ ਸਿੱਖਣ ਦੀ ਸੰਭਾਵਨਾ ਵੀ ਜਿਹੜੀ ਆ ਉਹ ਵੱਧ ਜਾਵੇਗੀ। ਇਹ ਜਿਹੜਾ ਇਹ ਵਿਚਾਰ ਹੈ, ਇਹ ਅੰਗਰੇਜ਼ੀ ਦੇ ਇੱਕ ਚਿੰਤਕ ਹੈ, ਇੱਕ ਨਾਵਲਕਾਰ ਹੈ, ਗਲਪਕਾਰ ਹੈ, ਕਹਾਣੀਕਾਰ ਹੈ, ਵਰਜੀਨੀਆ ਵੂਲਫ। ਉਸਨੇ ਵੀ ਆਖਿਆ ਸੀ ਕਿ ਜੇਕਰ ਅਸੀਂ ਪੜ੍ਹਦਿਆਂ ਹੋਇਆਂ ਆਪਣੇ ਵਿਚਾਰਧਾਰਾ ਨੂੰ, ਆਪਣੇ ਵਿਚਾਰਾਂ ਨੂੰ ਹੀ ਪਰਪੱਕ ਕਰਦੇ ਰਹਿੰਦੇ ਹਾਂ, ਤਾਂ ਫਿਰ ਉਸ ਪੜ੍ਹੇ ਦਾ ਕੋਈ ਫਾਇਦਾ ਨਹੀਂ ਹੈ। ਪੜ੍ਹਨ ਦੇ ਨਾਲ ਜੇਕਰ ਤੁਹਾਨੂੰ ਉਹ ਵਿਚਾਰ ਚੰਗਾ ਲੱਗਦਾ ਹੈ ਤਾਂ ਤੁਸੀਂ ਉਸ ਨੂੰ ਫੜ ਲਵੋ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਉਸ ਨੂੰ ਛੱਡ ਲਵੋ। ਮੈਂ ਤੁਹਾਨੂੰ ਇੱਕ ਹੋਰ ਛੋਟੀ ਜਿਹੀ ਗੱਲ ਦੱਸਦਾ ਵਾਂ। ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਦਰਸ਼ਨ ਚਿੰਤਨ ਦੇ ਵਿੱਚ ਜਿਹੜਾ ਹੈ ਉਹ ਇੱਕ ਸਵਾਲ ਆਉਂਦਾ ਹੈ ਕਿ ਅਕਸਰ ਜਿਹੜਾ ਹੈ ਕਿ ਐਗਜ਼ਿਸਟੈਂਸ ਆਫ ਗੋਡ ਜਾਂ ਰੱਬ ਦੀ ਹੋਂਦ ਦਾ ਸਵਾਲ ਜਿਹੜਾ ਹੈ, ਇਸ ਦੇ ਉੱਤੇ ਅਕਸਰ ਜਿਹੜਾ ਹੈ ਉਹ ਵਿਚਾਰ ਕੀਤਾ ਜਾਂਦਾ ਹੈ। ਤਾਂ ਉਸ ਦੇ ਵਿੱਚ ਕੀ ਹੈ ਕਿ ਜਦੋਂ ਵਿਅਕਤੀ ਰੱਬ ਦੀ ਭਾਲ ਦੇ ਵਿੱਚ ਤੁਰਦਾ ਹੈ ਤਾਂ ਜੇ ਤਾਂ ਉਸ ਨੂੰ ਮਿਲ ਜਾਂਦਾ ਹੈ ਰੱਬ, ਤਾਂ ਫਿਰ ਤਾਂ ਉਹ ਆਸਤਿਕ ਬਣ ਜਾਵੇ, ਜੇ ਨਹੀਂ ਮਿਲਦਾ ਤਾਂ ਨਾਸਤਿਕ ਬਣ ਜਾਵੇ। ਤਾਂ ਮੰਨ ਲਵੋ ਕਿ ਕੋਈ ਵਿਅਕਤੀ ਨਾਸਤਿਕ ਬਣ ਜਾਂਦਾ ਹੈ ਤੇ ਉਹ ਉਹ ਇਹ ਵਿਸ਼ਵਾਸ ਕਰਦਾ ਹੈ ਕਿ ਨਾਸਤਕ, ਵੈਸੇ ਆਸਤਕ ਤੇ ਨਾਸਤਕ ਦਾ ਵੀ ਥੋੜ੍ਹਾ ਜਿਹਾ ਫਰਕ ਹੈ। ਆਸਤਕ ਆਪਾਂ ਵਿਸ਼ਵਾਸੀ ਜਾਂ ਅਵਿਸ਼ਵਾਸੀ ਜਾਂ ਰੱਬ ਤੇ ਵਿਸ਼ਵਾਸ ਰੱਖਣ ਵਾਲਾ ਇਹ ਸ਼ਬਦ ਕਹੀਏ। ਕਿਉਂ? ਕਿਉਂਕਿ ਆਸਤਕ ਦਾ ਸ਼ਬਦ ਦਾ ਅਰਥ ਜਿਹੜਾ ਭਾਰਤੀ ਦਰਸ਼ਨ ਦੇ ਵਿੱਚ ਹੈ, ਵੇਦਾਂ ਵਿੱਚ ਵਿਸ਼ਵਾਸ ਰੱਖਣ ਵਾਲਾ ਆਸਤਕ ਹੁੰਦਾ ਹੈ ਤੇ ਵੇਦਾਂ ਵਿੱਚ ਵਿਸ਼ਵਾਸ ਨਾ ਰੱਖਣ ਵਾਲਾ ਜਿਹੜਾ ਹੈ ਉਹ ਨਾਸਤਕ ਹੈ। ਪਰ ਵੇਦ ਜਿਹੜੇ ਹਨ, ਇਹਨਾਂ ਨੂੰ ਆਪਾਂ ਸ਼ਰੂਤੀ ਕਹਿੰਦੇ ਹਾਂ ਤੇ ਇਸ ਤੋਂ ਇਲਾਵਾ ਬਾਕੀ ਦੇ ਜਿਹੜੇ ਹਿੰਦੂ ਧਰਮ ਦੇ ਗ੍ਰੰਥ ਹਨ, ਉਹਨਾਂ ਨੂੰ ਅਸੀਂ ਸਮ੍ਰਿਤੀ ਕਹਿੰਦੇ ਹਾਂ। ਤਾਂ ਸ਼ਰੂਤੀ ਉਹ ਹੈ ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਖੁਦਾ ਨੇ, ਰੱਬ ਨੇ ਆਪ ਲਿਖੇ ਨੇ, ਪਰਮਾਤਮਾ ਨੇ ਆਪ ਉਚਾਰੇ ਨੇ ਤੇ ਇਹ ਜਾਂ ਤਾਂ ਬੰਦੇ ਨੇ ਜਾਂ ਕਿਤੇ ਵਿਅਕਤੀ ਨੇ ਲਿਖੇ ਨੇ ਤੇ ਜਾਂ ਇਹ ਲਿਖੇ ਲਿਖਾਏ ਹੀ ਉੱਤੋਂ ਹੀ ਆਏ ਨੇ। ਤਾਂ ਇਹ ਚੀਜ਼ ਜਿਹੜੀ ਆ, ਪਰ ਇਸ ਵਿਸ਼ਵਾਸ ਦੇ ਵਿੱਚ ਜਾਂ ਇਸ ਅਕੀਦੇ ਦੇ ਵਿੱਚ ਜਾਂ ਇਸ ਗੱਲ ਵਿੱਚ ਵਿਸ਼ਵਾਸ ਕਰਨ ਵਾਲਾ ਆਸਤਕ ਹੈ, ਨਾ ਕਰਨ ਵਾਲਾ ਨਾਸਤਕ ਹੈ। ਪਰ ਅਸੀਂ ਆਮ ਕਰਕੇ ਕਿਤਾਬਾਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਜਦੋਂ ਸੁਣਦੇ ਹਾਂ, ਦੇਖਦੇ ਹਾਂ ਜਾਂ ਆਮ ਜ਼ਿੰਦਗੀ ਦੇ ਵਿੱਚ ਉਹ ਆਸਤਕ ਨਾਸਤਕ ਦਾ ਨਿਖੇੜਾ ਜਦੋਂ ਕਰਦੇ ਹਾਂ ਤਾਂ ਉਹ ਰੱਬ ਦੀ ਹੋਂਦ ਤੇ ਨਾ ਅਣਹੋਂਦ ਦੇ ਬਾਰੇ ਹੀ ਕੀਤਾ ਜਾਂਦਾ ਹੈ। ਖੈਰ, ਜਦੋਂ ਕੋਈ ਬੰਦਾ ਵਿਸ਼ਵਾਸੀ ਹੈ ਜਿਹੜਾ ਮੰਨਦਾ ਹੈ, ਜਾਂ ਕਹਿ ਲਵੋ ਕਿ ਜਿਹੜਾ ਵਿਅਕਤੀ ਨਹੀਂ ਮੰਨਦਾ, ਤਾਂ ਉਹ ਜਦੋਂ ਉਸ ਨੂੰ ਕਿਤੇ ਲੱਗਦਾ ਹੈ ਕਿ ਹਾਂ, ਕਿ ਕੋਈ ਇਹੋ ਜਿਹੀ ਉਸ ਨੂੰ ਚੀਜ਼ ਮਿਲਦੀ ਹੈ ਜਿਸ ਤੋਂ ਆਪਾਂ ਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੁਛ ਕਰਾਮਾਤੀ ਹੈ, ਤਾਂ ਫਿਰ ਵਿਅਕਤੀ ਉੱਧਰ ਨੂੰ ਉਸ ਨੂੰ ਨਕਾਰਨ ਦੀ ਬਜਾਏ ਉਸ ਦੇ ਉੱਤੇ ਖੋਜ ਕਰੇ। ਮੰਨ ਲਵੋ ਕਿ ਆਮ ਕਰਕੇ ਇਹ ਦੇਖਦੇ ਹਾਂ ਅਸੀਂ ਕਿ ਕਈ ਵਾਰੀ ਬੱਚਾ ਕੋਈ ਕਹਿ ਦਿੰਦਾ ਹੈ ਕਿ ਮੈਨੂੰ ਪਿਛਲੇ ਜਨਮ ਦੀਆਂ ਗੱਲਾਂ ਚੇਤੇ ਆ, ਹੈ ਨਾ। ਸ਼ਾਂਤੀ ਦੇਵੀ ਦੀ ਇੱਕ ਅਸੀਂ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਉਹ ਔਰਤ ਜਿਹੜੀ ਆ ਉਹ ਕਹਿੰਦੀ ਸੀ ਕਿ ਮੈਂ ਪਿਛਲੇ ਜਨਮ ਦੇ ਵਿੱਚ ਆਹਾ ਸੀ ਅਤੇ ਉਸ ਦੇ ਉੱਤੇ ਇੱਕ ਬਕਾਇਦਾ ਬੋਰਡ ਬੈਠਿਆ ਸੀ, ਮਹਾਤਮਾ ਗਾਂਧੀ ਵੀ ਉਸ ਦੇ ਵਿੱਚ ਸ਼ਾਮਲ ਸਨ। ਖੈਰ, ਜਦੋਂ ਅਜਿਹੀ ਗੱਲ ਨੂੰ ਮੁੱਢੋਂ ਹੀ ਨਕਾਰ ਦੇਣ ਦੀ ਬਜਾਏ ਉਸ ਦੇ ਉੱਤੇ ਖੋਜ ਕਰੋ, ਉਸ ਦੇ ਉੱਤੇ ਉਸ ਨੂੰ ਸਮਝੋ ਕਿ ਉਸ ਦਾ ਕੀ ਕਾਰਨ ਹੈ, ਕੀ ਉਸ ਪ੍ਰਸ਼ਨ ਦਾ, ਕੀ ਉਹਨਾਂ ਸਵਾਲਾਂ ਦਾ ਜਿਹੜੇ ਕਿ ਉਸ ਲੜਕੀ ਦੇ ਦੁਆਰਾ ਜਾਂ ਉਸ ਵਿਸ਼ਵਾਸ ਨੂੰ ਰੱਖਣ ਵਾਲਿਆਂ ਵਿਅਕਤੀਆਂ ਦੇ ਦੁਆਰਾ ਜਿਹੜੇ ਤੁਹਾਡੇ ਸਾਹਮਣੇ ਚੁਣੌਤੀਆਂ, ਜਿਹੜੇ ਚੈਲੰਜਸ ਜਿਹੜੇ ਨੇ ਵੀ ਜਿਹੜੇ ਉਹ ਦਿੱਤੇ ਆ ਤੁਹਾਨੂੰ, ਜੋ ਸਵਾਲ ਪਾਏ ਨੇ, ਉਹਨਾਂ ਸਵਾਲਾਂ ਦੇ ਜਵਾਬ ਲੱਭਣ ਦਾ ਯਤਨ ਕਰੋ। ਜੇਕਰ ਅਜਿਹਾ ਕਰਦਿਆਂ ਕਰਦਿਆਂ ਤੁਸੀਂ ਆਪਣੇ ਉਸ ਵਿਅਕਤੀ ਨੂੰ ਸੰਤੁਸ਼ਟ ਕਰ ਦਿੰਦੇ ਹੋ, ਫਿਰ ਤਾਂ ਇਹਦਾ ਮਤਲਬ ਹੈ ਕਿ ਤੁਹਾਡੇ ਪੜ੍ਹੇ ਦਾ ਫਾਇਦਾ ਹੈ। ਜੇਕਰ ਤੁਸੀਂ ਮੈਂ ਨਾ ਮਾਨੂ ਵਾਲੀ ਜਿਹੜੀ ਤਕਨੀਕ ਹੈ ਉਸ ਦੇ ਉੱਤੇ ਹੀ ਲੱਗੇ ਰਹਿੰਦੇ ਹੋ ਵੀ ਨਹੀਂ ਮੈਂ ਨਹੀਂ ਮੰਨਦਾ, ਤੇ ਫੇਰ ਗਲਤ ਹੈ। ਗਲਤ ਠੀਕ ਤਾਂ ਵੈਸੇ ਦੁਨੀਆ ਦੇ ਵਿੱਚ ਕੁਝ ਵੀ ਨਹੀਂ ਹੁੰਦਾ, ਪਰ ਕਹਿਣ ਦਾ ਮਤਲਬ ਹੈ ਕਿ ਸਾਨੂੰ ਫਿਰ ਜਿਹੜਾ ਹੈ ਅਸੀਂ ਲੌਜੀਕਲੀ ਕਿਸੇ ਵਿਸ਼ੇ ਨੂੰ ਅਸੀਂ ਡੀਲ ਕਰਦੇ ਹਾਂ, ਉਸ ਸਿੱਟੇ ਦੇ ਉੱਤੇ ਪਹੁੰਚਦੇ ਹਾਂ। ਤਾਂ ਉਸੇ ਤਰੀਕੇ ਦੇ ਨਾਲ ਹੋਰ ਕੋਈ ਵੀ ਤੁਹਾਡੇ ਕੋਲ ਵਿਚਾਰ ਜਾਂ ਵਿਚਾਰਧਾਰਾ ਹੈ ਤਾਂ ਉਸ ਦੇ ਵਿੱਚ ਜੁੜੇ, ਉਸ ਦੇ ਨਾਲ ਹਮੇਸ਼ਾ ਲਈ ਜੁੜੇ ਰਹਿਣ ਦੀ ਥਾਂ ਉਸ ਨੂੰ ਜੇਕਰ ਬਦਲਣ ਦਾ, ਜੇਕਰ ਤੁਹਾਨੂੰ ਆਪਣੀ ਵਿਚਾਰਧਾਰਾ, ਜੋ ਤੁਹਾਡਾ ਵਿਸ਼ਵਾਸ ਹੈ, ਜੇਕਰ ਉਸ ਦੇ ਉੱਤੇ ਸਵਾਲ ਉਠਾਉਣ ਦਾ ਜੇਕਰ ਤੁਹਾਡੇ ਵਿੱਚ ਜੇਰਾ ਏ, ਤੇ ਫਿਰ ਤੁਹਾਨੂੰ ਕਿਤਾਬ ਜਿਹੜੀ ਆ ਉਹ ਚੱਕਣੀ ਚਾਹੀਦੀ ਹੈ, ਪੜ੍ਹਨੀ ਚਾਹੀਦੀ ਹੈ ਅਤੇ ਇੱਕ ਲਚਕੀਲੇ ਮਨ ਦੇ ਨਾਲ ਪੜ੍ਹਨੀ ਚਾਹੀਦੀ ਹੈ ਕਿ ਇਹ ਕਿਤਾਬ ਹੋ ਸਕਦਾ ਹੈ ਕਿ ਇਹ ਕਿਤਾਬ ਮੇਰੇ ਲਈ ਇੱਕ ਚੈਲੰਜ ਹੈ ਤੇ ਹੋ ਸਕਦਾ ਹੈ ਕਿ ਮੇਰਾ ਵਿਚਾਰ ਜਾਂ ਮੇਰੀ ਵਿਚਾਰਧਾਰਾ ਬਦਲ ਦੇਵੇ। ਭਾਵੇਂ ਕਿ ਅਜਿਹਾ ਕਰਨਾ ਜਿਹੜਾ ਹੈ ਉਹ ਆਮ ਕਰਕੇ ਬਹੁਤ ਹੀ ਔਖਾ ਹੁੰਦਾ ਹੈ। ਕਿਉਂ ਔਖਾ ਹੁੰਦਾ ਹੈ? ਸਾਡਾ ਸਮਾਜ ਇਹੋ ਜਿਹਾ ਹੈ, ਸਾਡੀ ਕੰਡੀਸ਼ਨਿੰਗ ਇਹੋ ਜਿਹੀ ਹੈ। ਸਮਾਜ ਸਾਨੂੰ, ਸਾਡਾ ਆਲਾ ਦੁਆਲਾ, ਸਾਡੇ ਮਾਪੇ, ਸਾਡਾ ਜਿਹੜਾ ਧਰਮ ਹੈ, ਸਾਰੇ ਜਿਹੜੇ ਹਨ ਸਾਨੂੰ ਇਹੀ ਕਹਿੰਦੇ ਹਨ ਕਿ ਤੁਸੀਂ ਇਸੇ ਚੀਜ਼ ਦੇ ਨਾਲ ਜੁੜ ਕੇ ਰਹੋ ਜਿਹੜੀ ਤੋਂ ਵਿਚਾਰਧਾਰਾ ਤੁਹਾਡੇ ਉੱਤੇ ਥੋਪ ਦਿੱਤੀ ਗਈ ਹੈ, ਜਿੱਥੇ ਤੁਸੀਂ ਜੰਮੇ ਹੋ, ਜਿਹੜੇ ਸਮਾਜ ਦੇ ਵਿੱਚ ਰਹਿੰਦੇ ਹੋ। ਪਰ ਜੇਕਰ ਤੁਸੀਂ ਇਸ ਨੂੰ ਬਦਲਣ ਦਾ ਜਿਹੜਾ ਇਹ ਜੇਰਾ ਰੱਖਦੇ ਹੋ ਤਾਂ ਤੁਸੀਂ ਇਸ ਨੂੰ ਜ਼ਰੂਰ ਬਦਲੋ।